ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਜੀ, ਜਿੱਥੇ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਸ਼ੁਰੂ ਹੋ ਗਿਆ ਹੈ ਅਤੇ ਇੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜਣੀਆਂ ਸ਼ੁਰੂ ਹੋ ਗਈਆਂ ਹਨ। ਤੇ ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਪਹੁੰਚੇ ਤੇ ਜੰਡ ਥੱਲੇ ਵਿਸ਼ਰਾਮ ਕੀਤਾ। ਸਾਹਮਣੇ ਤੁਹਾਨੂੰ ਦਿਖਾ ਰਿਹਾ ਜੰਡ ਸਾਹਿਬ, ਜੰਡ ਦਾ ਦਰਖਤ ਜੋ ਲੱਗਿਆ ਪਿਆ ਹੈ। ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ। ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਪਹੁੰਚੇ ਤੇ ਇੱਥੇ ਜੰਡ ਦੇ ਦਰਖਤ ਥੱਲੇ ਆਰਾਮ ਕੀਤਾ ਤੇ ਇਹ ਇਤਿਹਾਸ ਤੁਹਾਨੂੰ ਦੱਸ ਰਹੇ ਹਾਂ।
ਉਸ ਵੇਲੇ ਅੱਗ ਵਰਗੇ ਰੰਗ ਨਹੀਂ ਸਨ ਹੁੰਦੇ।
ਇਹ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੰਡ ਹੇਠਾਂ ਉਚਾਰਨ ਕੀਤਾ। ਖਿਆਲ ਪਾਤਸ਼ਾਹੀ ਦਸਵੀਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹੁੰਚੇ ਸਨ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਹਨ ਸ਼ਹੀਦੀ ਜੋੜ ਸਾਹਿਬ ਦੇ।
ਚੋਲੇ ਰੰਗ ਦੇ ਵਿੱਚ ਰੰਗ ਤਿਆਰ ਹੈ। ਤੇ ਭਾਗਾਂ ਵਾਲਿਓ, ਜਦੋਂ ਇਸ ਲਲਾਰੀ ਨੇ ਮੱਟ ਦਾ, ਜੋ ਮੱਟ ਚੁਬਾਰਾ ਸਾਹਿਬ ਵਿੱਚ ਅੱਜ ਵੀ ਸੁਸ਼ੋਭਿਤ ਹੈ, ਜਿਹਦੇ ਵਿੱਚ ਗੁਰੂ ਸਾਹਿਬ ਦੇ ਸਿੰਘਾਂ ਦੇ ਚੋਲੇ ਰੰਗੇ ਸੀ, ਤੇ ਜਦੋਂ ਇਸ ਲਲਾਰੀ ਨੇ ਮੱਟ ਦਾ ਢੱਕਣ ਚੁੱਕ ਕੇ ਵੇਖਿਆ ਤੇ ਰੰਗ ਤੇ ਤਿਆਰ ਸੀ, ਬੜਾ ਹੈਰਾਨ ਹੋਇਆ ਕਿ ਜਿਸ ਦੇ ਬਚਨਾਂ ਵਿੱਚ ਏਡਾ ਬਲ ਹੈ, ਉਹ ਤੇ ਸਮਰੱਥ ਗੁਰੂ ਹੈ, ਉਹ ਤੇ ਗੁਰੂ ਸਮਰੱਥ ਹੈ। ਕਹਿੰਦੇ ਨੇ ਇਹ ਫਿਰ ਇਸ ਨੇ ਚੋਲੇ ਰੰਗੇ, ਚੋਲਿਆਂ ਨੂੰ ਰੰਗ ਕੇ, ਸੁਕਾ ਕੇ ਤਹਿ ਲਾ ਕੇ ਸਤਿਗੁਰੂ ਦੇ ਚਰਨਾਂ ਵਿੱਚ ਆਪ ਲੈ ਕੇ ਆਇਆ ਤੇ ਨਾਲੇ ਕੁਝ ਮੰਗਣ ਵਾਸਤੇ ਆਇਆ, ਕੁਝ ਮੰਗਣ ਵਾਸਤੇ ਵੀ ਆਇਆ। ਤੇ ਮੰਗਣ ਵਾਸਤੇ ਕੀ ਆਇਆ? ਇੱਕ ਤੇ ਇਸ ਦੇ ਘਰ ਵਿੱਚ ਗਰੀਬੀ ਸੀ, ਕਿਉਂਕਿ ਰੰਗ ਤੇ ਪੈਸੇ ਬਹੁਤ ਜ਼ਿਆਦਾ ਲੱਗ ਜਾਂਦੇ ਸੀ, ਪਰ ਰੰਗਾਈ ਦੇ ਇੰਨੇ ਪੈਸੇ ਮਿਲਦੇ ਨਹੀਂ ਸੀ, ਗਰੀਬੀ ਸੀ, ਘਰ ਦੇ ਹਾਲਾਤ ਜਿਹੜੇ ਵਧੀਆ ਨਹੀਂ ਸਨ, ਗਰੀਬੀ ਸੀ। ਦੂਜੀ ਗੱਲ ਕਿ ਇਸ ਦੇ ਘਰ ਪੁੱਤਰ ਨਹੀਂ ਸੀ, ਔਲਾਦ ਨਹੀਂ ਸੀ। ਦੂਜਾ ਪੁੱਤਰ ਮੰਗਣ ਵਾਸਤੇ ਆਇਆ, ਚੋਲੇ ਰੱਖੇ ਰੰਗ ਕੇ ਤੇ ਸਤਿਗੁਰੂ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਘਰ ਦੇ ਵਿੱਚ ਬਹੁਤ ਗਰੀਬੀ ਹੈ, ਗਰੀਬੀ ਕੱਟ ਦਿਓ। ਵੇਖੋ, ਜੋ ਅੰਮ੍ਰਿਤਮਈ ਬਾਣੀ ਦਾ ਵਚਨ ਹੈ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗ ਲੈਂਦਾ ਹੈ, ਉਹੀ ਉਸ ਨੂੰ ਮਿਲ ਜਾਂਦਾ ਹੈ, ਜੋ ਗੁਰੂ ਘਰ ਤੋਂ ਆ ਕੇ ਮੰਗਦਾ ਹੈ। ਕਿਉਂਕਿ ਬਾਬਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭ ਹਾਰਾ।